ਨਾ ਨਹੀਂ ਹੱਲੇ ਤੇਰਾ ਹੈ।
ਪਿਆਰੀ ਸਾਧ ਸੰਗਤ ਜੀ, ਆ ਮੁੰਡਾ ਬੜਾ ਤਕੜਾ ਸੇਵਾਦਾਰ ਨਿਕਲਿਆ।
ਵਾਹਿਗੁਰੂ ਦੀ ਕਿਰਪਾ ਬਾਈ,
ਸੰਗਤ ਜੀ, ਇਹ ਮੁੰਡਾ ਬਹੁਤ ਤਕੜਾ ਸੇਵਾਦਾਰ ਨਿਕਲਿਆ।
ਮਾਲਕ ਦੀ ਕਿਰਪਾ ਬਾਈ।
ਇਹਨੇ ਆ ਬਜ਼ੁਰਗਾਂ ਕੀ ਗੈਲ ਹੈਲਪ ਕਰਵਾਈ।
ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ।
ਹਾਂ, ਧੀਰੇ ਧੀਰੇ ਚੱਲਦੇ ਰਹੋ, ਰੁਕਣਾ ਨਹੀਂ। ਆਜੋ ਬਾਪੂ ਜੀ, ਆਜੋ।
ਆ ਰਹੇ ਆ ਰਹੇ, ਉਹ ਖੜਾ ਇੱਕ ਬੰਦਾ ਪਿੱਛੇ।
ਅੱਛਾ ਠੀਕ ਆ।
ਆਜੋ ਗਾਈ, ਬਾਬਾ ਬਣਾਉਂਦਾ ਨਹੀਂ ਇਹ ਬਾਬਾ, ਮੈਂ ਸੇਵਾ ਕਰਦਾ ਮੈਂ ਨਾ, ਠੀਕ ਹੈ। ਤੇ ਦੁਨੀਆ ਨੂੰ ਪਤਾ ਲੱਗਣਾ ਚਾਹੀਦਾ ਕਿਸੇ ਨਾਲ ਮੋਹ ਪਿਆਰ ਰੱਖਣਾ ਚਾਹੀਦਾ,
ਰੁਪਈਆ ਪੰਜ ਹਜ਼ਾਰ ਲਈਦਾ ਬੱਚਾ।
ਸੇਵਾ ਕਰਨੀ ਜ਼ਰੂਰੀ ਏ, ਫਰਕ ਪੈ ਜਾਂਦਾ।
ਅੱਗੇ ਕਿੱਦਾਂ ਜਾਉਂਗੇ?
ਨਹੀਂ ਤਾਂ ਪਿੱਛੇ ਨੂੰ ਆ ਜਾਏਗਾ।
ਫਿਰ ਤਾਂ ਆਉਣੀ ਤੈਨੂੰ
ਉਹ ਕੱਲ ਬੁਲਟ ਵਾਲਾ ਲਾ ਗਿਆ ਕਰ ਹਵੇ ਕਰਕੇ
ਓਏ ਫੇਰ ਮੈਂ ਇਹਨੂੰ ਕੰਮ ਹੁਣ ਲੜਾ ਲੈਂਦੇ ਹੁੰਦੇ ਸੀ ਤੋਂ ਇੱਥੋਂ ਉਹ ਇੱਥੇ ਬੋਲਦਾ ਸੀ ਉੱਥੇ ਉਹ
ਗਾਇਸ, ਇਹ ਨੇ ਪਹਾੜ, ਤੁਸੀਂ ਤਾਂ ਕਦੇ ਦੇਖੇ ਨਹੀਂ ਹੋਣੇ।
ਆ ਮੈਂ ਸਾਈਡ ਵਾਲਾ ਲਾ ਸਿੱਧਾ ਹੀ ਦੱਬੀ ਜਾ ਕੇ ਆ ਬਈ ਉਹਨਾਂ ਨੂੰ ਘੱਟ ਗਿਆ।
ਬਰਾਬਰ ਇੱਧਰ ਉਹ ਲੋਕਾਂ ਦਾ ਸਪੋਰਟ ਸਪੋਰਟਸ ਨਹੀਂ ਆਇਆ ਨਾ ਇਹ ਜਿਹੇ ਹੁਣ ਛੱਡ ਇਹ ਪਲੈਟ ਜੀ ਤਾਂ ਮੋਟਰਸਾਈਕਲ ਅੱਗੇ ਆਇਆ ਇਹ।
ਸਾਈਡ ਹੋ ਜਾ, ਗੱਡੀ ਆ ਗਈ ਬਾਈ। ਹੈਲੋ ਗਾਇਸ, ਹੁਣ ਤਾਂ ਇੱਥੇ ਗੱਡੀਆਂ ਵੀ ਜਾਣ ਲੱਗੀਆਂ ਨੇ ਤੇ ਆ ਚਾਰ ਟਾਇਰ ਵਾਲੀ ਗੱਡੀ ਹੈ। ਆਹ ਬੰਦਾ ਨਾ ਜਿਹੜਾ ਨੀਲਾ ਆ, ਆ ਤਾਂ ਐ ਲੱਗਦਾ ਇਹ ਸ਼ਰਾਬੀ ਹੁੰਦਾ ਤਕੜਾ। ਇਹ ਤਾਂ ਗੈਸ, ਇਹ ਤਾਂ ਸਾਡੇ ਬੈਗ ਬੂਗ ਡੇਗ ਕੇ ਪੈ ਗਿਆ, ਇਹਦੇ ਭਰੋਸੇ ਨਾ ਰਹਿਓ।
ਰਾਤ ਨੂੰ ਕੁੱਤੇ ਵਰਗਾ ਲੱਗ ਰਿਹਾ। ਹਾਂ, ਮੈਂ ਇਹ ਕਰਕੇ ਬੱਸ ਲੈ ਗਈ। ਆਹ ਦੇਖਾ ਤੂੰ ਆਪ ਕੀ ਰਿਹਾ ਬਸ ਗਿਆ।
ਹੈਲੋ ਗੈਸ, ਇਹ ਪਹਾੜ ਨੇ
ਅੱਧਾ ਜਾਣਾ ਤੇ ਇੱਧਰ ਨੂੰ ਅੱਧਾ ਟਰੱਕ ਮਾਰ ਜਿਆਦਾ ਡੂੰਘਾ
ਲੋ, ਨਦੀ ਨਦੀ ਦੇ ਕਿਨਾਰੇ ਆ ਮੁੰਡੇ ਖੜੇ ਆ ਇੱਥੇ।
ਚੱਕਣਾ ਪਤਾ ਕਿੰਨੀ
ਹੈਲੋ ਗੈਸ, ਗੈਸ ਤੂੰ ਬਈ ਸਾਈਡ ਤੇ ਖੜ ਲਿਆ ਕਰ, ਕਿਸੇ ਦੇ ਲੜ ਜਾਏਗਾ ਐਵੇਂ। ਕੀ ਸਲਾਹ? ਹੈਲੋ ਹਿਮਾਲਿਆ ਨਾ।
ਉਹ ਟ੍ਰਾਈਪੋਡ ਹੈ ਓਏ, ਹਿਮਾਲਿਅਨ ਲੈ ਲਾ, ਟ੍ਰਾਈਪੋਡ ਹੈ। ਔਖਾ ਤੇ ਬਾਬਾ ਹਿਮਾਲਿਅਨ ਲੈ ਲਈਏ ਇੱਕ। ਚਾਰ ਚਾਰ
ਗੱਡੀ ਆਉਂਦੀ ਪਿੱਛੇ।
ਸਾਢੇ ਤਿੰਨ ਦਾ ਪੈ ਜਾਊਗਾ।
ਹੈਲੋ ਗੈਸ, ਗੱਡੀ ਤੇ ਗੱਡੀ ਚੜੀ ਪਈ ਆ।
ਕੀ ਬਾਤ ਪੂਰਾ
ਆਜੋ ਆਜੋ, ਜਾਣੇ ਦੋ ਜਾਣੇ ਦੋ ਜਾਣੇ ਦੋ।
ਐਮਟੀ ਹੋ ਕੱਢਾਂਗੇ, ਐਮਟੀ ਹੋ ਜਾਊ। ਯਾਮਾ ਲੈ ਇੱਕ ਹੋਰ ਐਮਟੀ ਲਵਾਂਗੇ ਯਾਰ। ਸਹੀ ਹੈ
ਆਪਾਂ ਨੂੰ ਐਮਪਟੀ ਪਸੰਦ ਆ, ਐਮਪਟੀ ਪਸੰਦ ਆ ਯਾਰ।
ਯਾਰ, ਪਸੰਦ ਹੋ
ਆਓ ਉੱਥੇ ਜਾਣਾ ਗੈਸ। ਆਹ ਸ਼ਾਰਟਕਟ ਮਾਰਿਆ ਭਾਈ, ਰਿਸਕੀ ਬਹੁਤ ਸੀਗਾ, ਪਰ ਤੁਸੀਂ ਨਾ ਮਾਰਿਓ।
ਮਾਲਕ ਦੀ ਕਿਰਪਾ ਪਹੁੰਚ ਨਹੀਂ ਹੋਗਾ ਜੀ।
ਠੀਕ ਆ।
ਇਹ ਤਾਂ ਰੱਸਾ ਹੋਵੇ ਨਾ ਬਾਈ, ਰੱਸਾ ਨਹੀਂ ਹੈਗਾ, ਅੱਗੇ ਤੋਂ ਰੱਸਾ ਰੱਖਾਂਗੇ ਨਾਲ।
ਰੱਸਾ ਤਾਂ ਹੋਵੇ ਜਦੋਂ। ਹਾਂ,
ਹੂੰ ਹੂੰ
ਜਿਹੜੇ ਉਹ ਨਹੀਂ ਮੋਟਰਸਾਈਕਲ ਵਾਲੇ ਸੂਟ ਹੁੰਦੇ ਆ, ਜੈਕਟਾਂ ਲੈ ਲਾਂਗੇ, ਉਹ ਪਾ ਕੇ ਆਇਆ ਕਰਾਂਗੇ ਟਰੈਕਿੰਗ ਕਰਨ, ਦੇਖੀ ਕੋਈ ਸੱਟ ਨਹੀਂ ਵੱਜੂਗੀ।
ਹਾਂ ਹੂੰ ਸਹੀ ਗੱਲ ਆ।
ਉਹ ਪਾ ਕੇ ਹੱਥਾਂ 'ਚੋਂ ਜੁਗਾੜ ਪਾ ਕੇ ਆਏਂ ਜਿਹੜੇ ਅਹ, ਦਸਤਾਨੇ ਹੁੰਦੇ ਉਹਨਾਂ ਦੇ ਕੁੰਡੀਆਂ ਹੁੰਦੀਆਂ, ਐਂ ਖੋਬੇ ਜਾਂਦੇ। ਇਹ ਗੱਲ
ਸੋ ਹੂੰ
ਅਗਲੀ ਵਾਰ ਨਾ ਪਹਾੜਾਂ ਦੇ ਚੜ੍ਹਨ ਵਾਲੇ ਕੰਡੇ ਜਿਹੇ ਹੁੰਦੇ ਆ, ਹੱਥਾਂ 'ਚ ਪੈ ਜਾਂਦੇ ਸਾਰੇ ਕੋਲ, ਦਸਤਾਨੇ ਨੂੰ ਲੈ ਆਵਾਂਗੇ।
ਹਾਂ ਹਾਂ। ਹੈਲੋ ਗਾਇਸ, ਕਿਵੇਂ ਹੋ ਜੀ? ਚਲੋ ਚਲੋ ਆ ਗਏ ਅਸੀਂ।
ਸਾਡਾ ਕੰਮ ਆ ਪਰਨੇ ਦਾ ਲੜ ਸੱਜਣਾ ਵੀ ਸੈੱਟ ਕਰ ਲੈ।
ਕੀ ਹੋ ਗਿਆ? ਹਾਂ ਜੱਸੇ, ਉਹ ਹਾਂ ਉਹ ਆਵਾਂ ਮੈਂ। ਪਤਾ ਬਈ ਫੌਜੀ ਬੰਦਾ ਜੋ ਮਰਜ਼ੀ ਚੰਗ ਦੋ।
ਆਈ ਜੱਸੀ ਆਈ
ਇਹ ਆ ਨੇਰੇ ਜੀਰੇ ਇਹ ਬੰਦੇ। ਹੈਲੋ ਗੈਸ, ਹਾਂ ਬਾਈ ਜੱਸੇ,
ਮੈਂ ਤਾਂ ਤੇਰਾ
ਹਾਂ ਭਾਈ, ਇਹ ਸਾਡਾ ਭਾਈ
ਕੀ ਕਰ ਰਿਹਾ?
ਸਾਰੇ ਕੋਟ ਲਿਓ ਬੜਾ
ਨਵਾਂ ਬਲੌਗਰ, ਇਹਦਾ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
ਹਾਂ ਉਹ ਵੈਸੇ ਹਾਂ ਸ਼ਕਲ ਨਹੀਂ ਦੇਖਣੀ ਵੀਰ, ਠੀਕ ਆ,
ਤੁਹਾਡੇ ਲਾਈਵ
ਸ਼ਕਲ ਤੇ ਨਾ ਜਾਇਓ, ਅਸੀਂ ਅਮੀਰ ਬਹੁਤ ਆ ਬਾਬੇ, ਪਰ ਕੋਈ ਚੱਕਰ ਨਹੀਂ।
ਸ਼ਕਲ ਤੇ ਨਾ ਜਾਇਓ, ਅਸੀਂ ਅਮੀਰ ਬਹੁਤ ਹਾਂ। ਲੱਖ ਰੁਪਏ ਦਾ ਤਾਂ ਇਹ ਖਾਣਾ ਹੀ ਖਾ ਜਾ।
ਬਾਬਾ ਦੱਸੀ ਦੇਖੀ
ਲੱਖ ਰੁਪਏ ਦਾ ਸਾਡੇ ਕੋਲ ਫੋਨ ਵੀ ਹੈ ਬਾਈ, ਫੋਨ ਵੀ ਹੈ ਲੱਖ ਰੁਪਏ ਦਾ ਸਾਡੇ ਕੋਲ ਇਸ ਟਾਈਮ।
ਹਾਂ ਦੇਖੋ ਫੋਨ ਵੀ ਆ ਬਾਈ। ਹਾਂ ਸਹੀ ਗੱਲ ਆ।
ਅਸੀਂ ਪਰ ਦਿਖਾ ਨਹੀਂ ਸਕਦੇ ਚੀਜ਼ਾਂ।
ਆਹ ਡੰਡਾ ਪਤਾ ਕਿੰਨੇ ਦਾ ਲੈਤਾ? ਆਹ ਡੰਡਾ ਲੈਤਾ ਅਸੀਂ ਸਾਢੇ ਚਾਰ ਸੌ ਦਾ।
ਸਾਢੇ ਚਾਰ ਹਜ਼ਾਰ ਕਹਿਣਾ ਦਾ, ਜ਼ਿਆਦਾ ਕਹਿੰਦਾ, ਸਾਢੇ
ਜ਼ਿਊਸ ਦੇ ਕੈਮਰੇ ਜਿਹੜੇ ਦੋ ਦੋ ਕਰੋੜ ਦੇ ਕੈਮਰਿਆਂ ਦੇ ਲੈਂਸ ਬਣੇ
ਨਹੀਂ ਨਹੀਂ ਗਲਤ, ਸੌਰੀ
ਚਾਰ ਹਜ਼ਾਰ ਕਹਿਣਾ ਦਾ,
ਕਿੰਨੇ ਦਾ ਟਾਈ
ਸੌਰੀ, ਪ੍ਰਿੰਟ ਰੇਟ ਦਿਖਾਵਾਂਗੇ ਸਾਢੇ ਚਾਰ ਹਜ਼ਾਰ ਦਾ।
ਤੇ ਸਾਨੂੰ ਲੈਸ ਕਰਕੇ ਕਾਰਡ ਦੇ ਪਿਆ ਬਾਬੇ ਚਾਰ ਸੌ ਦਾ।
ਹਾਂ ਆ ਬਾਈ ਸਾਡੇ ਤੇ ਬੰਦੇ ਜੇ ਮੱਚਦੇ ਆ ਜਿਹੜੇ ਆ ਪਿੱਛੇ ਦੋ ਨੇ।
ਸ਼ਰੇਆਮ ਮੱਚਦੇ ਆ।
ਬੜੇ ਨੱਕ ਵਾਲਾ ਬਾਇਆ ਜੇ, ਬੜਾ ਗੰਦਾ ਬੰਦਾ।
ਇਹਨੇ ਤਾਂ ਆਣ ਲਾਉਣੀ ਪੈਣੀ ਹੁਣ।
ਰਸਤਾ ਤਾਂ ਕੋਈ ਜ਼ਿਆਦਾ ਨਹੀਂ ਕੱਟਿਆ।
ਟੂਟੀ ਤਾਂ ਮੇਰੇ ਵੀ ਲੱਗ ਗਈ ਹੱਥੇ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਵਾ ਤੁਸੀਂ ਸਾਰੇ ਵੇਖੋ ਆ ਬਾਪੂ ਜੀ ਆਪਣੇ ਨਾਲ ਬਰਾਬਰ ਆ ਰਹੇ ਨੇ, ਪੰਜ ਕਿਲੋਮੀਟਰ ਟਰੈਕ ਤੁਰ ਕੇ ਆਇਆ।
ਚਾਰ ਕਿਲੋਮੀਟਰ ਤੈਅ ਕਰਤਾ ਸੀ, ਠੀਕ ਆ ਜੀ।
ਤੇ ਕਈ ਬੰਦੇ ਇਹੋ ਜਿਹੇ ਗੱਡੀਆਂ ਤੇ ਜਾਂਦੇ ਨੇ, ਗਧਿਆਂ ਤੇ ਜਾਂਦੇ ਨੇ।
ਸੱਠ ਸਾਲ ਦੀ ਉਮਰ,
ਸੱਤ ਸੱਠ ਸਾਲ ਦੀ ਉਮਰ ਆ
ਸੱਠ ਸਾਲ ਦੀ ਉਮਰ ਆ ਬਾਪੂ ਜੀ ਦੀ।
ਤੇ ਹਜੇ ਵੀ ਘੋੜੇ ਵਰਗੇ ਆ, ਵੇਖੋ ਤੁਰੇ ਆਉਂਦੇ ਆ, ਕਦੇ ਇੱਕ ਮਿੰਟ ਵੀ ਨਹੀਂ ਬੈਠੇ।
ਹਾਂ
ਚ ਪੰਜ ਕਿਲੋਮੀਟਰ ਅਸੀਂ ਆ ਰਹੇ ਨਾਲ।
ਹਾਂ,
ਤੇ ਬਈ ਸਾਰਿਆਂ ਨੂੰ ਇੱਕ ਬੇਨਤੀ ਹੈ ਸਿੱਧੀ ਜੀ ਵੀ ਬਈ ਆ ਗੱਡੀਆਂ ਘੁੱਡੀਆਂ ਤੇ ਆਉਣ ਦਾ ਕੀ ਫਾਇਦਾ, ਚਾਰ ਕਿਲੋਮੀਟਰ ਆ ਜਾਂਦੇ ਹੋ, ਬਾਅਦ ਚ ਸੋਲਾਂ ਕਿਲੋਮੀਟਰ ਫੇਰ ਚੜ੍ਹਨਾ ਪੈਂਦਾ, ਤੇ ਚਾਰ
ਜਦੋਂ ਜਾਣਾ ਬਾਬੇ ਦੇ ਘਰ ਜਾਣਾ ਯਾਰ, ਫਿਰ ਕਾਹਦਾ ਤੁਸੀਂ ਉਹ ਕਰਦੇ ਹੋ ਪੈਸੇ ਦਾ ਗੁਮਾਨ, ਹਨਾ?
ਹਾਂ ਜੇ ਜਾਣੇ ਇੰਨੀ ਸੌਖਾ ਤਾਂ ਫਿਰ ਘਰੇ ਹੀ ਧਿਆ ਲੋ ਕਿ ਨਹੀਂ ਬਾਪੂ?
ਉਧਰ ਬਣਾ ਉੱਪਰ ਗਈ।
ਜੇ ਇਹੋ ਜਿਹੇ ਲੱਛਣ ਕਰਨੇ ਆ।
ਚੱਲ ਗਿਆ ਨੋਟ, ਨੋਟ ਚੱਲ ਗਿਆ।
ਸਿਨੇਮੈਟਿਕ ਦਾ ਉਧਰ ਆ ਗਿਆ।
ਪਾਟਾ ਸੀ ਤੇ ਮੈਂ ਵੇਖਿਆ ਤੇ ਆਦਾ ਜਦ ਚੱਲ ਗਿਆ ਨਾ, ਮੈਂ ਤੇ ਪਾਟਾ ਨੋਟ ਦੇ।
ਲਓ ਜੀ ਦੋਸਤੋ, ਇਹ ਚੱਲਿਆ ਗੋਬਿੰਦ ਘਾਟ ਨੂੰ। ਜਿਹੜੀ ਸੰਗਤ ਨੇ ਯਾਤਰਾ ਕਰਨੀ ਆ ਤਾਂ ਉਹ ਇਹਦੇ ਵਿੱਚ ਵੀ ਕਰ ਸਕਦੇ ਆ ਵੀਰੇ, ਬਾਕੀ ਆਪੋ ਆਪਣੀ ਚੁਆਇਸ ਹੈ। ਦਿਲ ਖੋਲ ਕੇ ਕਰਨੀ ਚਾਹੀਦੀ ਹੈ ਯਾਤਰਾ, ਕਦੇ ਵੀ ਵੱਧਾ ਚੱਟੀ ਨਾਲ ਨਾ ਕਰੋ। ਆਹ ਦੇਖੋ, ਉਰੇ ਤੱਕ ਚਾਰ ਕਿਲੋਮੀਟਰ ਤੈਅ ਹੁੰਦਾ ਵੀਰੇ, ਉਰੇ ਤੱਕ ਗੱਡੀ ਪਹੁੰਚਦੀ ਹੈਗੀ, ਠੀਕ ਆ। ਇਹ ਤੋਂ ਗਾਂਹ ਟਰੈਕ ਹੁੰਦਾ ਗਾ ਸਟਾਰਟ, ਠੀਕ ਆ ਜੀ। ਸਾਰੀ ਸੰਗਤ ਪਹੁੰਚੀ ਹੋਈ ਆ ਤੇ ਸਾਰੇ ਜਾਣਗੇ ਆਪਣੇ ਆਪ। ਸੰਗਤ ਆਈ ਹੋਈ ਆ ਬਾਈ, ਸਾਰੇ ਯਾਤਰਾ ਕਰਕੇ ਆ ਰਹੇ ਨੇ ਤੇ ਜਾ ਰਹੇ ਨੇ। ਚਲੋ ਆਜੋ, ਰੁਕੋ ਨਾ। ਇਹ ਨੇ ਘੋੜਿਆਂ ਵਾਲੇ ਵੀਰ, ਘੋੜਿਆਂ ਤੇ ਚੱਲੇ ਨੇ। ਇੱਧਰ ਚਾਰ ਘੋੜੇ ਹੋਰ ਵੀ ਚੱਲੇ ਨੇ।
ਪੰਜਵਾਂ ਛੋਟਾ ਘੋੜੀ ਆ ਉਹਦਾ।
ਪੰਜਵਾਂ ਛੋਟਾ ਘੋੜੇ ਦਾ ਬੱਚਾ ਉਹ। ਹਾਂਜੀ ਵੀਰ ਜੀ, ਸਾਹ ਉੱਪਰ ਵਾਲੇ ਉੱਪਰ ਹੀ ਨੇ ਤੇ ਥੱਲੇ ਵਾਲੇ ਥੱਲੇ।
ਹੋਰ ਗੁਰੂ ਆਪਣੀ ਹੈ ਵੀਰ ਜੀ।
ਗੁਰੂ ਵਾਲਾ ਬਣੋ ਤੇ ਦਰਸ਼ਨ ਕਰੋ ਮਹਾਰਾਜ ਦੇ ਜਾ ਕੇ। ਕੁਛ ਨਹੀਂ ਆ ਬਾਈ ਦੁਨੀਆ ਤੇ। ਆਹ ਹੈ ਨੀਲਾ ਥੋਥਾ, ਵਿੱਚੋਂ ਬੂਟੀ ਲੜ ਗਈ ਸੀ ਪਰ ਵਿੱਚੋਂ ਬੂਟੀ ਉਹ ਸੁੱਕ ਗਈ ਉੱਥੇ।
ਬੁੱਟੀ ਛਕਾਤੀ ਸੀ।
ਬੂਟੀ ਸਿਖਾਤੀ ਮੁੰਡੇ ਨੇ। ਬੂਟੀ ਨਾਲੋਂ ਵੱਧ ਜ਼ਹਿਰ ਹੈ, ਬੂਟੀ ਨਾਲੋਂ ਵੱਧ ਜ਼ਹਿਰ ਹੈ ਇਹਦੇ ਚ ਹੈ
ਇਹ ਗੰਦ ਜ਼ਿਆਦਾ ਉਹਨਾਂ ਨੇ ਪਾਇਆ ਫਿਰ ਖਤਰਾ ਹਨਾ, ਗੰਦ ਜ਼ਿਆਦਾ ਖਤਰਾ ਫਿਰ।
ਬਹੁਤ ਜ਼ਿਆਦਾ।
ਨੀਲਾ ਕੋਠਾ ਨਾ
ਆ ਨੀਲਾ ਥੋਥਾ ਪਿੱਛੇ ਆ, ਆਹ ਦੇਖ ਜਾ ਰਿਹਾ, ਇਹਨੂੰ ਤੈਨੂੰ ਕੀ ਕਹੀ ਜਾਂਦਾ ਓਏ?
ਬਹੁਤ ਗੰਦਾ ਬਈ ਉੱਥੋਂ। ਹਾਂ,
ਨੀਲਾ ਥੋਥਾ ਕਹਿੰਦਾ ਬਹੁਤ ਗੰਦਾ ਕਹਿੰਦਾ।
ਬੂਟੀ ਬਾਟੀ ਚੱਕ ਦਿਆਂਗੇ।
ਬੂਟੀ ਸੁੱਕ ਗਈ ਬਾਈ, ਮੁਰਝਾ ਗਈ ਕੰਡੇ ਕੁੰਡੇ ਜੇ ਝੜ। ਵਾਹਿਗੁਰੂ ਜੀ, ਸਾਰੀ ਸੰਗਤ ਚੱਲੀ ਹੈਗੀ ਸ੍ਰੀ ਹੇਮਕੁੰਟ ਸਾਹਿਬ ਨੂੰ। ਇਹਦੇ ਪ੍ਰਾਣ ਉੱਪਰ ਵਾਲੇ ਉੱਪਰ ਨਿਕਲ ਗਏ ਤੇ ਥੱਲੇ ਵਾਲੇ ਥੱਲੇ।
ਉਹ ਬਾਈ ਬਾਈ ਨੇ ਹਾਏ ਕੀਤਾ।
ਕਿਹੜਾ? ਹਾਂ ਬਾਈ ਹੋਈ ਚੱਲੇ ਆਗੇ।
ਚੱਲਦੇ ਰਹੋ ਵਾਹਿਗੁਰੂ ਜੀ, ਚੱਲਦੇ ਰਹੋ।
ਓਏ ਆਵੇ ਨਾਲ ਤੇਰੇ ਜਸਦਾਰ ਨੂੰ ਚਲੋ ਚਾਹ ਨਾਲ।
ਵਾਹਿਗੁਰੂ। ਆ ਨਿੱਕੀ ਜੀ ਬੱਚੀ ਚੱਲੀ ਆ ਬਈ। ਡੰਡੇ ਫਿਰ ਇੱਕ ਉਰਾ ਫੜਾ ਦੇ ਲਿਆ ਜੇ ਦੋ ਆ।
ਦੋਵਾਂ ਨਾਲ ਸੌਖਾ ਚੜਿਆ
ਓਏ ਕਮਾਲ ਕਰ ਯਾਰ ਬਾਬੇ, ਤੂੰ ਚਾਰ ਵਾਰ ਡੇਗਤਾ ਤੂੰ।
ਕਿਹਨੂੰ
ਡੰਡਾ ਸਹੀ ਰੱਖਿਆ ਕਰ।
ਐ ਤੇਰਾ
ਹੋਰ ਨਾਲ ਦੀ ਨਾਲ ਚੱਕ ਨਾ ਪਿੱਛੇ ਡੰਡਾ ਕੀ ਕਰਦਾ ਤੇਰਾ ਪੈਰ ਅੱਗੇ ਤੇ ਡੰਡਾ ਅੱਗੇ। ਆ ਵਿਚਾਰੇ ਭੁੱਖੇ ਤੇ ਆਈ ਖੜੇ ਆ। ਸਾਰੇ ਵੀਰ ਆ ਰਹੇ ਨੇ ਟਾਪੋ ਟਾਪ। ਇਹ ਬੰਦੇ ਨੇ ਘੋੜਿਆਂ ਵਰਗੇ, ਜਿਹੋ ਜਿਹਾ ਘੋੜਾ ਘੋੜੇ ਤੋਂ ਵੱਧ ਹੈ। ਬਲੈਕ ਹਾਊਸ ਹਾਊਸ ਪਾਵਰ ਕਿੰਨੀ? ਚਾਰ ਸੌ ਸੀਸੀ।
ਹਾਂ, ਹੁਣ ਤਾਂ ਪਤਾ ਨਹੀਂ ਕਿੰਨੇ ਕੁ ਸਿਲੰਡਰ ਹੋਏ ਪਏ।
ਉਹਦੇ ਸਿਲੰਡਰ ਤਾਂ ਜਮੀ ਖਤਮ ਹੋ ਰਿਹਾ ਮੂਹਰੇ ਵਾਲੇ, ਲੀਕ ਹੋ ਰਿਹਾ ਉਹਦੇ ਸਿਲੰਡਰ, ਗੈਸ ਨਿਕਲ ਗਈ।
ਲੈਦਰ ਵੀ ਫੇਲ
ਆਪਾਂ ਨੂੰ ਉਹ
ਐ ਨਾਮ ਜਾਣਾ।
ਘੋੜਾ ਬਾਈ ਚੱਲਿਆ ਵਿਚਾਰਾ ਇੰਨਾ ਬੋਝ ਲੈ ਕੇ। ਹਾਂਜੀ, ਦਰਸ਼ਨ ਕਰਕੇ ਆ ਰਹੀ ਹੈ ਸੰਗਤ ਤੇ ਅੱਧੇ ਜਾ ਰਹੇ ਆ।
ਆ ਜਿਹੜਾ ਸਿਰ ਤੇ ਆਹ ਬੰਦਾ ਦੇਖੋ ਬਾਈ,
ਬੰਦੇ ਕੋਲੇ ਘੱਟੋ ਘੱਟ ਵੀਰੇ ਅੱਸੀ ਕਿਲੋ weight ਆ। ਆਪਾਂ ਪੈਦਲ, ਆਪਾਂ ਘੋੜਿਆਂ ਤੇ ਚੜੀ ਜਾਂਦੇ ਆਂਗੇ ਐਵੇਂ, ਉਹ ਵੀ ਤਾਂ ਵਿਚਾਰੇ ਜਾਨਵਰ ਆ।
ਤੇ ਖੁਦ ਦਾ ਵਜਨ ਸੱਠ ਕਿਲੋ। ਮੱਥੇ ਤੇ ਰੱਸੀ ਦਿਖਾ ਦੇ। ਪਹਿਲਾ ਲੋਕ ਫੋਰ ਬਾਈ ਫੋਰ ਪਾ ਲਾ ਵੀਰ।
ਚਲੋ ਰੁਕੋ ਨਾ ਯਾਰ, ਤੈਨੂੰ ਮੈਂ ਕਿੰਨੇ ਵਾਰ। ਆਹ ਦੇਖ ਲਓ ਬਾਈ ਕਿੰਨਾ ਬੋਝ ਲੈ ਕੇ ਜਾ ਰਿਹਾ ਹੈ।
ਆ ਨਿੱਕਾ ਜਿਹਾ ਬੱਚਾ, ਨਿੱਕਾ ਜਿਹਾ ਬੱਚਾ, ਨਿੱਕਾ ਜਿਹਾ ਬੱਚਾ। हाय, कैसे हो? ठीक हो? बढ़िया। खाओ बिस्कुट। चाहिए और हैं? नहीं चाहिए, नहीं चाहिए।
ਇਸ ਲਈ
कैंडी चाहिए? कैंडी, कैंडी चाहिए? कैंडी
ਇਹ ਜ਼ਹਿਰੀਲਾ ਖੜਿਆ ਦੇਖ, ਜ਼ਹਿਰੀਲਾ ਖੜਿਆ।
हैं? ਆ ਜੀ ਨੀਲਾ ਥੋਥਾ
ਮੈਂ ਟੌਫੀ ਦੀ ਟੌਫੀ ਦਾ ਦੇ ਦੇ।
ਕੱਢ ਲਾ।